ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇਵੀ ਤਲਾਬ ਮੰਦਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਹਨੂੰਮਾਨ ਜੀ ਦਾ ਦਿਨ ਮਨਾਇਆ ਜਾ ਰਿਹਾ, ਹਨੂੰਮਾਨ ਜੈਅੰਤੀ ਮਨਾਈ ਜਾ ਰਹੀ ਆ। ਭਜਨ ਕੀਰਤਨ ਹੋਇਆ ਆ, ਇੱਥੇ ਸੇਵਕ ਨਾਲ ਮੌਜੂਦ ਨੇ, ਥੋੜ੍ਹੀ ਥੋੜ੍ਹੀ ਗੱਲਬਾਤ ਸਾਰਿਆਂ ਨਾਲ ਕਰ ਲੈਂਦੇ ਆ। ਸਭ ਤੋਂ ਪਹਿਲੇ ਸੁੰਦਰ ਸੁੰਦਰ ਭਜਨ ਗਾਏ ਅੱਜ ਤੁਸੀਂ ਹਨੂੰਮਾਨ ਜੀ ਦੇ, ਅ, ਹਨੂੰਮਾਨ ਜੈਅੰਤੀ ਦੇ।
ਕਹਿੰਦੇ ਆ ਕਿ ਸੰਕਟ ਤੇ ਹਨੂਮਾਨ ਛੁਡਾਵੇ, ਮਨ ਕਰਮ ਬਚਨ ਧਿਆਨ ਜੋ ਲਾਵੇ। ਜੋ ਇਨਸਾਨ ਇਸ ਕਲ ਕਲਯੁਗ ਦੇ ਸਮੇਂ ਵਿੱਚ ਹਨੂਮਾਨ ਜੀ ਦੇ ਪਾਵਨ ਚਰਨਾਂ 'ਚ ਆਪਣੀ ਹਾਜ਼ਰੀ ਭਰਦਾ, ਲੱਡੂਆਂ ਦਾ ਭੋਗ ਲਗਾਉਂਦਾ, ਕਹਿੰਦੇ ਸੰਕਟ ਹਨੂਮਾਨ ਜੀ ਸਾਰੇ ਉਹਦੇ ਸੰਕਟ ਦੂਰ ਕਰ ਦਿੰਦੇ ਆ। ਅੱਜ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿੱਚ ਜੋ ਕਿ ਹਨੂਮਾਨ ਜਯੰਤੀ ਦੇ ਉਪਲਕਸ਼ ਵਿੱਚ ਸ਼੍ਰੀ ਪ੍ਰਧਾਨ ਸਾਹਿਬ ਜੀ ਨੇ ਜੋ ਕਿ ਸਾਨੂੰ ਕਲਯੁਗੀ ਜੀਵਾਂ ਨੂੰ ਅੱਜ ਕੀਰਤਨ ਦਾ ਮੌਕਾ ਦਿੱਤਾ, ਅਸੀਂ ਲక్ష్ਮੀ ਨਾਰਾਇਣ ਮੰਦਿਰ ਕਮੇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਹਨੂਮਾਨ ਜਯੰਤੀ ਦੀ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਕੁਛ ਹਨੂੰਮਾਨ ਜੀ ਦੇ ਬਾਰੇ ਹੀ ਕੁਛ ਸੁਣਾ ਦਿਓ ਅੱਜ ਦੇ ਦਿਨ, ਦੋ ਲਾਈਨਾਂ ਭਾਵੇਂ ਅੰਤਰਾ ਹੀ।
ਹਨੂਮਾਨ ਜੀ ਦੇ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਭਗਵਾਨ ਸ਼੍ਰੀ ਰਾਮ ਜੀ ਇੱਥੋਂ ਲੀਲਾ ਖਤਮ ਕਰਕੇ ਵਾਪਸ ਜਾਣ ਲੱਗੇ ਤੇ ਹਨੂਮਾਨ ਜੀ ਵੀ ਕਹਿ ਰਹੇ ਕਿ ਮੈਨੂੰ ਵੀ ਰਾਮ ਜੀ ਨਾਲ ਲੈ ਕੇ ਜਾਓ, ਤੇ ਹਨੂਮਾਨ ਜੀ ਨੂੰ ਭਗਵਾਨ ਰਾਮ ਜੀ ਨੇ ਕਿਹਾ ਕਿ ਹਨੂਮਾਨ, ਹਜੇ ਤੁਹਾਡੀ ਇਹ ਡਿਊਟੀ ਖਤਮ ਨਹੀਂ ਹੋਈ, ਤੁਸੀਂ ਚਾਰਾਂ ਯੁੱਗਾਂ ਵਿੱਚ ਰਹਿ ਕੇ ਨਾ ਸਾਡੇ ਭਗਤਾਂ ਦੀ ਰੱਖਿਆ ਕਰਨੀ ਹੈ, ਕਿਉਂਕਿ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਵਿੱਚ ਕਿਸੇ ਵੀ ਦੇਵਤਾ ਦੀ ਪੂਜਾ ਹੁੰਦੀ ਆ, ਪਰ ਤੁਹਾਨੂੰ ਇਹ ਵਰਦਾਨ ਦਿੰਦੇ ਹਾਂ ਅਸੀਂ ਕਿ ਚਾਰੋਂ ਯੁੱਗ ਪ੍ਰਤਾਪ ਤੁਮਾਰਾ ਹੈ ਪ੍ਰਸਿੱਧ ਜਗਤ ਉਜਿਆਰਾ। ਇਸ ਕਰਕੇ ਇਹ ਚੌਪਾਈ ਤੋਂ ਸਾਨੂੰ ਇਹ ਸਿੱਧ ਹੁੰਦਾ ਕਿ ਜਿਹੜਾ ਇਨਸਾਨ ਚਾਰਾਂ ਯੁੱਗਾਂ ਵਿੱਚ ਹਨੂਮਾਨ ਜੀ ਦਾ, ਹਨੂਮਾਨ ਚਾਲੀਸੇ ਦਾ ਪਾਠ ਕਰਦਾ ਹੈ, ਜੋਤ ਜਗਾਉਂਦਾ, ਲੱਡੂਆਂ ਦਾ ਭੋਗ ਲਗਾਉਂਦਾ, ਹਨੂਮਾਨ ਜੀ ਉਹਦੀ ਹਰ ਪਲ ਰੱਖਿਆ ਕਰਦੇ ਆ, ਕਿਉਂਕਿ ਹਨੂਮਾਨ ਜੀ ਅੱਜ ਦੇ ਸਮੇਂ ਨਹੀਂ, ਯੁੱਗਾਂ ਯੁੱਗਾਂ ਤੋਂ ਇਸ ਧਰਤੀ ਤੇ ਵਿਰਾਜਮਾਨ ਹੈ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਨੂੰਮਾਨ ਜੈਅੰਤੀ ਮਨਾਈ ਜਾ ਰਹੀ ਹੈ ਅੱਜ ਲਕਸ਼ਮੀ ਨਾਰਾਇਣ ਦੇ ਮੰਦਿਰ ਦੇ ਵਿੱਚ।
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਲਕਸ਼ਮੀ ਨਾਰਾਇਣ ਮੰਦਿਰ ਕਮੇਟੀ, ਅਸ਼ੋਕਪੁਰੀ ਜੀ, ਸਾਡੇ ਵਰਮਾ ਜੀ, ਪੁਰੀ ਸਾਹਿਬ ਅਤੇ ਅੱਜ ਅਸੀਂ ਕੀਰਤਨ ਕੀਤਾ ਇੱਥੇ। ਕਿਸ਼ਨ ਨੇ ਸਾਡੇ ਨੇ, ਸਾਡਾ ਭਰਾ ਹੀ ਆ ਕ੍ਰਿਸ਼ਨ, ਇਹਨੂੰ ਅਸੀਂ ਕਿਹਾ ਨਿੱਕੇ ਸੱਦੇ 'ਤੇ ਸਾਡੇ ਆ ਪਹੁੰਚਿਆ ਇੱਥੇ ਅਤੇ ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ ਅਤੇ ਹਨੂੰਮਾਨ ਜੀ ਸਾਰਿਆਂ 'ਤੇ ਕਿਰਪਾ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ।
ਅੱਜ ਸ੍ਰੀ ਹਨੂੰਮਾਨ ਜਯੰਤੀ ਮਨਾਈ ਜਾ ਰਹੀ ਹੈ। ਲਕਸ਼ਮੀ ਨਾਰਾਇਣ ਮੰਦਿਰ ਪ੍ਰਬੰਧਕ ਕਮੇਟੀ ਦੇ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਅੱਜ ਹਨੂੰਮਾਨ ਜੀ ਦਾ ਦਿਨ ਮਨਾਇਆ, ਹਨੂੰਮਾਨ ਜਯੰਤੀ। ਸਾਰੇ ਪ੍ਰਭੂ ਪ੍ਰੇਮੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ।
ਹਨੂੰਮਾਨ ਜਯੰਤੀ ਮਨਾਈ।
ਹਨੂੰਮਾਨ ਜੀ ਜਯੰਤੀ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ। ਠੀਕ ਹੈ ਜੀ, ਸਾਰੇ ਰਾਜੀ ਖੁਸ਼ੀ ਰਹਿਣ ਜੀ।
ਜੈ ਕਰ ਦਿਓ
ਸਾਡੇ ਸੱਤ ਇਮੋਰਟਲਸ ਹੋਏ ਆ ਜੀ, ਜਿਨ੍ਹਾਂ ਵਿੱਚ ਅਮਰ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਵਿੱਚੋਂ ਹਨੂੰਮਾਨ ਜੀ ਨੇ ਜੀ।
ਜੀ।
ਹਨੂੰਮਾਨ ਜੀ ਦੀ ਉਹ ਜੋ ਮੇਰੀ ਮੇਰੀ ਜ਼ਿੰਦਗੀ ਦੀ ਇੱਕ ਸਿੱਖਿਆ ਜਾਂ ਮੇਰੀ ਜ਼ਿੰਦਗੀ ਤੋਂ ਜਾਂ ਇੱਕ ਯੁਵਾ ਪੀੜ੍ਹੀ ਨੂੰ ਜੋ ਸਿੱਖਣਾ ਚਾਹੀਦਾ, ਇੱਕ ਵਿਸ਼ਵਾਸ।
ਜੀ।
ਅਵਤਾਰ ਸੀਗੇ, ਸਮੁੰਦਰ ਪਾਰ ਕੀਤੇ, ਠੀਕ ਹੈ ਜੀ। ਜਦੋਂ ਲਕਸ਼ਮਣ ਜੀ ਨੂੰ ਸਮੱਸਿਆ ਆਈ, ਰਾਮ ਜੀ ਨੂੰ ਜਿੱਥੇ ਸਮੱਸਿਆ ਆਉਂਦੀ ਹੈ ਉੱਥੇ ਖੜ੍ਹਦੇ ਆ, ਠੀਕ ਹੈ ਜੀ।
ਪਹਾੜ ਦਾ ਪਹਾੜ ਹੀ ਲੈ ਸੀ।
ਪਹਾੜ ਦਾ ਪਹਾੜ ਹੀ ਲੈ ਆਉਂਦੇ ਆ ਜੀ। ਵਿਸ਼ਵਾਸ ਸੀ ਇੱਕ, ਵਿਸ਼ਵਾਸ 'ਤੇ ਪ੍ਰਭੂ ਸ਼੍ਰੀ ਰਾਮ 'ਤੇ ਵਿਸ਼ਵਾਸ ਸੀ ਵੀ ਮੇਰੇ ਰਾਮ ਜੀ ਇੱਥੇ ਆ, ਮੇਰੇ ਰਾਮ ਜੀ ਨਾਲ ਨੇ। ਸਮੁੰਦਰ ਪਾਰ ਕਰਕੇ ਪਹਾੜ ਦਾ ਪਹਾੜ ਲੈ ਆਏ। ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੇ ਜੀਵਨ ਤੋਂ ਅੱਜ ਵੀ ਇਹਦੇ ਸਾਡੇ ਵਿੱਚ ਹੀ ਨੇ ਜੀ ਉਹ, ਪਤਾ ਨਹੀਂ ਕਿਹੜੇ ਰੂਪ 'ਚ ਇੱਥੇ ਕਿੱਥੇ ਵਿਰਾਜਮਾਨ ਨੇ, ਸਾਨੂੰ ਕੁਛ ਨਹੀਂ ਪਤਾ ਜੀ। ਉਹਨਾਂ ਦੇ ਜੀਵਨ ਤੋਂ ਜਿਹੜੀ ਸਾਨੂੰ ਸੋਚ ਜਾਂ ਸ਼ਕਤੀ ਜਾਂ ਇੱਕ ਜਿਹੜਾ ਪ੍ਰਣ ਮਿਲਦਾ, ਇੱਕ ਜੀਵਨ ਦਾ ਲਕਸ਼ ਲੈ ਕੇ ਚੱਲੀਏ ਅਤੇ ਉਹ ਲਕਸ਼ ਨੂੰ ਪੂਰਾ ਕਰਨਾ ਹੀ ਕਰਨਾ ਆ। ਜੇ ਉਹਨਾਂ ਨੇ ਸੋਚਿਆ ਸੀ ਵੀ ਜੇ ਸਮੁੰਦਰ ਪਾਰ ਕਰਨੇ ਤਾਂ ਕਰਨੇ ਹੀ ਕਰਨੇ ਆ। ਜੇ ਸ਼੍ਰੀ ਰਾਮ ਜੀ ਦੇ ਨਾਲ ਉਹਨਾਂ ਨੇ ਇੱਕ ਕਹਿ ਲਓ ਰਿਸ਼ਤਾ ਨਿਭਾਇਆ, ਇੱਕ ਵਫਾਦਾਰੀ ਨਿਭਾਈ, ਅਤੇ ਉਹ ਤਾਂ ਉਮਰ ਚੱਲੀ। ਜੇ ਉਹ ਅੱਜ ਵੀ ਇੱਥੇ ਨੇ, ਜੇ ਸੱਤ ਇਮੋਰਟਲ 'ਚ ਆਏ, ਭਗਵਾਨ ਨੇ ਉਹਨਾਂ ਨੂੰ ਸੈਵਨ ਇਮੋਰਟਲ ਦੇ ਵਿੱਚ ਜੇ ਲਿਆਂਦਾ ਤਾਂ ਇਹ ਉਹਨਾਂ ਦੀ ਮਹਾਨਤਾ ਸੀਗੀ ਜੀ। ਸ਼ਿਵ ਜੀ ਸ਼ਿਵ ਜੀ ਦੇ ਅਵਤਾਰ ਨੇ ਇਸ ਤੋਂ ਜੀ।
ਤੁਹਾਡੀ ਇੱਕ ਅਵਤਾਰ ਨੇ ਤੁਹਾਡੀ। ਹਨੂੰਮਾਨ ਜਯੰਤੀ ਮਨਾਈ ਗਈ ਆ, ਕੀ ਕਹਿਣਾ ਚਾਹੋਗੇ?
ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਧਰਮਸ਼ਾਲਾ ਟਰਸਟ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਹਨੂੰਮਾਨ ਜਯੰਤੀ ਦੀਵਾਲੀ ਤੋਂ ਪਹਿਲਾਂ ਮਨਾਈ ਜਾਂਦੀ ਆ, ਜਿਸ ਦੇ ਵਿੱਚ ਸਾਰੇ ਟਰਸਟ ਮੈਂਬਰ ਅਤੇ ਹਨੂੰਮਾਨ ਜੀ ਦੇ ਬਾਰੇ ਪ੍ਰਵਚਨ ਕੀਤਾ ਜਾਂਦਾ ਔਰ ਉਹਨਾਂ ਦੇ ਪਾਠ ਦੇ ਭੋਗ ਪਾਇਆ ਜਾਂਦਾ। ਅਤੇ ਉਸ ਸੰਬੰਧ ਦੇ ਵਿੱਚ ਮੈਂ ਸ਼੍ਰੀ ਲਕਸ਼ਮੀ ਮੰਦਰ ਕਮੇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਪੰਡਿਤ ਜੀ ਸਾਡੇ ਨਾਲ ਮੌਜੂਦ। ਪੰਡਿਤ ਜੀ, ਥੋੜ੍ਹੀ ਜਿਹੀ ਜਾਣਕਾਰੀ ਅੱਜ ਦੇ ਦਿਨ ਬਾਰੇ, ਕਿਉਂਕਿ ਹਰ ਸਾਲ ਇੱਥੇ ਤੁਸੀਂ ਮਨਾਉਂਦੇ ਹੋ। ਸਭ ਤੋਂ ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਮੈਂ ਪੰਡਿਤ ਲਾਲ, ਲਕਸ਼ਮਣ ਮੰਦਰ ਪੁਜਾਰੀ। ਹਨੂੰਮਾਨ ਜੀ ਜਯੰਤੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਅਸੀਂ ਉਤਸਵ ਮਨਾਉਂਦੇ ਹਾਂ ਬੜੀ ਖੁਸ਼ੀ ਦੇ ਨਾਲ, ਉਤਸ਼ਾਹ ਦੇ ਨਾਲ। ਔਰ ਹਨੂੰਮਾਨ ਜਯੰਤੀ ਦੇ ਉਪਲਕਸ਼ ਦੇ ਬਾਅਦ ਨਾਲ ਹੀ ਦੀਵਾਲੀ ਵੀ ਆਉਂਦੀ ਹੈ। ਹਨੂੰਮਾਨ ਜਯੰਤੀ ਦੇ ਔਰ ਦੀਵਾਲੀ ਦੀਆਂ ਖੁਸ਼ੀਆਂ ਜਿਹੜੀਆਂ ਸਾਰਾ ਭਾਰਤ ਵਰਸ਼ ਮਨਾਉਂਦਾ ਆ, ਅਤੇ ਸਾਰੇ ਹਨੂੰਮਾਨ ਜੀ ਦੇ ਭਗਤਾਂ ਨੂੰ, ਸ਼੍ਰੀ ਰਾਮ ਜੀ ਦੇ ਭਗਤਾਂ ਨੂੰ ਪਹਿਲੇ ਤਾਂ ਹਨੂੰਮਾਨ ਜਯੰਤੀ ਦੀਆਂ, ਫਿਰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਔਰ ਲਕਸ਼ਮਣ ਮੰਦਰ ਪ੍ਰਬੰਧਕ ਕਮੇਟੀ ਧਰਮਸ਼ਾਲਾ ਟਰਸਟ ਨੇ ਬੜੇ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਨੂੰ ਮਨਾਇਆ। ਸਾਰੇ ਵਧਾਈ ਦੇ ਪਾਤਰ ਹੈ। ਔਰ ਹਨੂੰਮਾਨ ਜੀ ਦੇਖੋ ਸ਼ਕਤੀ ਰੂਪ ਹੈ। ਸ਼ਕਤੀ ਰੂਪ ਹੋਣ ਦੇ ਨਾਲ ਨਾਲ ਸਾਰੇ ਆਪਣੇ ਭਗਤਾਂ ਦੇ ਕਸ਼ਟਾਂ ਨੂੰ ਵੀ ਦੂਰ ਕਰਦੇ ਹੈ। ਅਗਰ ਕਿਸੇ ਦੇ ਕੋਈ ਵਿਪੱਤੀ ਆ ਹੁੰਦੀ ਹੈ, ਉਸ ਵਿਪੱਤੀ ਨੂੰ ਵੀ ਦੂਰ ਕਰਦੇ ਹੈ। ਪਰੰਤੂ ਮੰਨਣ ਦਾ ਢੰਗ ਜਿਹੜਾ ਹੈ ਆਪਣਾ ਆਪਣਾ ਹੋਣਾ ਚਾਹੀਦਾ, ਅਲੱਗ ਅਲੱਗ ਹੋਣਾ, ਅਲੱਗ ਅਲੱਗ ਢੰਗ ਹੁੰਦਾ ਮੰਨਣ ਦਾ ਹਰੇਕ ਦਾ। ਅਗਰ ਕਿਸੇ ਨੂੰ ਵਿਸ਼ਵਾਸ ਹੈਗਾ, ਜਿਤਨੀ ਮਰਜ਼ੀ ਵਿਪਤਾ ਹੈਗੀ ਹੈ, ਉਸ ਵਿਪਤਾ ਨੂੰ ਆਪਣੇ ਆਪ ਜਿਹੜਾ ਹਨੂੰਮਾਨ ਜੀ ਟਾਲ ਦਿੰਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਪਰੰਤੂ ਵਿਸ਼ਵਾਸ ਜਿਹੜਾ ਹੈ ਬੜਾ ਬਹੁਤ ਹੀ ਪ੍ਰਬਲ ਹੁੰਦਾ ਆ। ਇਸ ਕਰਕੇ ਕੋਈ ਵੀ ਕੰਮ ਕੀਤਾ ਜਾਵੇ, ਬੜੀ ਸ਼ਰਧਾ ਦੇ ਨਾਲ, ਬੜੀ ਵਿਸ਼ਵਾਸ ਦੇ ਨਾਲ ਉਹਨੂੰ ਕੀਤਾ ਜਾਵੇ ਅਤੇ ਉਹ ਕੰਮ ਜਿਹੜਾ ਬੜਾ ਹੀ ਸਫਲ ਹੁੰਦਾ ਆ। ਔਰ ਮੈਂ ਹਨੂੰਮਾਨ ਜੀ ਦੇ ਪ੍ਰਾ ਅੱਗੇ ਪ੍ਰਾਰਥਨਾ ਕਰੂੰਗਾ, ਪ੍ਰਭੂ ਆਪਣੇ ਸਾਰਿਆਂ ਭਗਤਾਂ ਨੂੰ ਤੰਦਰੁਸਤੀ ਬਖਸ਼ਣਾ, ਸੁੱਖ ਸ਼ਾਂਤੀ ਰੱਖਣਾ, ਸਾਰੇ ਪਰਿਵਾਰਾਂ ਨੂੰ ਜਿਹੜਾ ਆ ਧਨਾਂ ਦੀ ਵਿੱਧੀ ਕਰਨਾ, ਪਰਿਵਾਰਾਂ ਦੀ ਵਿੱਧੀ ਕਰਨਾ ਔਰ ਸਾਰਿਆਂ ਦੀ ਮਨੋਕਾਮਨਾ ਪੂਰਨ ਕਰਨਾ। ਮੇਰੀ ਹਨੂੰਮਾਨ ਜੀ ਅੱਗੇ ਪ੍ਰਾਰਥਨਾ ਹੈ ਔਰ ਸਾਰਿਆਂ ਨੂੰ ਆਪਣੇ ਚਰਨਾਂ ਦੇ ਵਿੱਚ ਸਦਾ ਹੀ ਲਗਾਏ ਰੱਖਣਾ।
ਇੱਕ ਇੱਕ ਛੋਟਾ ਜਿਹਾ ਸਵਾਲ ਮੇਰੇ ਜਾਂਦੇ ਜਾਂਦੇ, ਅ, ਛੋਟਾ ਜਿਹਾ ਸਵਾਲ ਦਾ ਜਵਾਬ ਦਿੰਦੇ ਜਾਓ। ਅ, ਜਿਵੇਂ ਕਿ ਇਹ, ਅ, ਦੀਵਾਲੀ ਦੇ ਬਾਰੇ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ, ਵੀਹ ਤੇ ਇੱਕੀ ਦੋ ਦਿਨ ਦੀ ਦੀਵਾਲੀ ਬਣ ਗਈ ਆ, ਇਹ ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਦੋਂ ਦੀ ਦੀਵਾਲੀ ਆ?
ਦੇਖੋ ਜੀ, ਇਹ ਗਣਿਤ ਦਾ ਹਿਸਾਬ ਕਿਤਾਬ ਹੈ।
ਇਹਨੇ ਗਣਿਤ ਦੇ ਹਿਸਾਬ ਨਾਲ ਹੀ ਪੁੱਛ ਰਿਹਾ ਜੀ ਪੰਡਿਤ ਜੀ ਤੁਹਾਡੇ ਕੋਲ, ਹਾਂ ਉਹਦੇ ਨਾਲ ਹੀ ਪੁੱਛ ਰਿਹਾ ਮੈਂ।
ਹਾਂ, ਗਣਿਤ ਦੇ ਹਿਸਾਬ ਦੇ ਨਾਲ ਹੈ। ਅਗਰ ਗਣਿਤ ਦਾ ਦੇਖਿਆ ਜਾਵੇ ਤਾਂ ਜਿਹੜਾ ਸੋਮਵਾਰ ਸਾਢੇ ਤਿੰਨ ਵਜੇ ਤੋਂ ਬਾਅਦ ਜਿਹੜਾ ਆ ਦੀਵਾਲੀ ਅਮਾਵਸਿਆ ਸ਼ੁਰੂ ਹੁੰਦੀ ਹੈ, ਤਾਂ ਔਰ ਫਿਰ ਸਾਰੀ ਰਾਤ ਵੀ ਰਹਿਣੀ ਹੈ। ਦੂਜੇ ਦਿਨ ਜਿਹੜਾ ਆ ਆਪਣਾ ਮੰਗਲਵਾਰ ਦਿਨ ਇੱਕੀ ਤਰੀਕ ਨੂੰ ਜਿਹੜਾ ਆ ਸਾਢੇ ਪੰਜ ਵਜੇ ਤੱਕ ਜਿਹੜਾ ਛੇ ਪੌਣੇ ਛੇ ਵਜੇ ਤੱਕ ਜਿਹੜੀ ਆ ਅਮਾਵਸਿਆ ਹੈਗੀ ਹੈ। ਪਰੰਤੂ ਹਰੇਕ ਦੇ ਆਪਣਾ ਆਪਣਾ ਮਤ ਵਿਚਾਰ ਹੈਗੇ ਆ, ਇਹਦੇ ਵਿੱਚ ਆਪਾਂ ਕੋਈ ਉਲਝਣ ਵਿੱਚ ਨਹੀਂ ਪੈਣਾ, ਠੀਕ ਹੈ ਨਾ।
ਤਸਵੀਰਾਂ ਤੁਹਾਨੂੰ ਲਕਸ਼ਮੀ ਨਾਰਾਇਣ ਮੰਦਿਰ ਤੋਂ ਦਿਖਾ ਰਹੇ ਸੀ। ਦੇਵੀ ਤਲਾਬ ਅ, ਦੇ ਵਿੱਚ ਜਿਹੜਾ ਲਕਸ਼ਮੀ ਨਾਰਾਇਣ ਮੰਦਿਰ ਆ, ਉੱਥੇ ਹਰ ਸਾਲ ਹਨੂੰਮਾਨ ਜਯੰਤੀ ਮਨਾਈ ਜਾਂਦੀ ਆ। ਅੱਜ ਵੀ ਹਨੂੰਮਾਨ ਜਯੰਤੀ ਮਨਾਈ ਗਈ ਆ ਔਰ ਪਤਵੰਤੇ ਸੱਜਣ ਇੱਥੇ ਪਹੁੰਚੇ ਸੀ, ਆਸ਼ੀਰਵਾਦ ਲਿਆ ਆ। ਪਿੱਛੇ ਹਨੂੰਮਾਨ ਜੀ ਦੀ ਵਿਸ਼ਾਲ ਅ, ਵਿਸ਼ਾਲ ਕਾਇਆ ਹੈਗੀ ਹਨੂੰਮਾਨ ਜੀ ਦੀ। ਹਨੂੰਮਾਨ ਜੀ ਇਸੇ ਤਰ੍ਹਾਂ ਹੀ ਸਾਰਿਆਂ ਭਗਤਾਂ ਤੇ ਕਿਰਪਾ ਬਣਾ ਕੇ ਰੱਖਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.